ਪੰਜਾਬ ਸਰਕਾਰ ਵੱਲੋਂ ਨਗਰ ਨਿਗਮ ਮੋਹਾਲੀ ਦੀ ਵਧਾਈ ਗਈ ਹੱਦਬੰਦੀ ਨੂੰ ਲੈ ਕੇ ਹਲਕਾ ਵਿਧਾਇਕ ਕੁਲਵੰਤ ਸਿੰਘ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਵਿਰੋਧੀਆਂ ਵੱਲੋਂ ਜੋ ਕ੍ਰੈਡਿਟ ਵਾਰ ਚੱਲ ਰਹੀ ਹੈ, ਉਹਨਾਂ ਨੂੰ ਇਹ ਨਹੀਂ ਪਤਾ ਕਿ ਮੌਕੇ ਦੀ ਜਿਹੜੀ ਸਰਕਾਰ ਹੁੰਦੀ ਹੈ, ਉਸ ਵੱਲੋਂ ਹੀ ਅਜਿਹੇ ਕਦਮ ਚੁੱਕੇ ਜਾਂਦੇ ਹਨ। ਹੱਦਬੰਦੀ ਨੂੰ ਲੈ ਕੇ ਲੋਕਾਂ ਦੀ ਮਤ ਅਨੁਸਾਰ ਵਧਾਉਣਾ ਆਮ ਆਦਮੀ ਪਾਰਟੀ ਵੱਲੋਂ ਲੋਕ ਹਿੱਤ ਵਿੱਚ ਚੁੱਕਿਆ ਗਿਆ ਕਦਮ ਹੈ। ਇਸ ਦੇ ਨਾਲ ਹੀ ਹੱਦਬੰਦੀ ਵਿੱਚ ਵਧਾਏ ਗਏ ਇਲਾਕੇ ਦੇ ਲੋਕਾਂ ਵੱਲੋਂ ਹਲਕਾ ਵਿਧਾਇਕ ਕੁਲਵੰਤ ਸਿੰਘ ਦਾ ਕੀਤਾ ਗਿਆ ਧੰਨਵਾਦ ਅਤੇ ਆਮ ਆਦਮੀ ਪਾਰਟੀ ਵੱਲੋਂ ਲੋਕ ਹਿੱਤ ਫੈਸਲੇ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਹੁਣ ਉਹਨਾਂ ਨੂੰ ਕਈ ਸਹੂਲਤਾਂ ਹੋਰ ਮਿਲਣਗੀਆਂ।
ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ local body minister doctor Ravjot ji ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਮੋਹਾਲੀ ਦੀ ਲਿਮਟ ਜਿੱਦਾਂ ਲੋਕ ਚਾਹੁੰਦੇ ਸੀ, ਜਿੱਦਾਂ ਲੋਕਾਂ ਦੇ ਮਨ ਵਿੱਚ ਸੀ ਬਈ ਲ- ਮੋਹਾਲੀ ਦਾ ਸ਼ਹਿਰ ਦਾ ਜਿਹੜਾ ਵਿਸਥਾਰ ਆ ਇੱਦਾਂ ਹੋਣਾ ਚਾਹੀਦਾ, ਉਹਦੇ ਮੁਤਾਬਕ ਉਹਨਾਂ ਨੇ ਲਿਮਟ ਵਧਾ ਕੇ ਜਿਹੜਾ ਅਠਾਈ ਤਰੀਕ ਨੂੰ ਨੋਟੀਫਿਕੇਸ਼ਨ ਕੀਤਾ, ਉਹਦੇ ਲਈ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਉਹਨਾਂ ਨੇ ਮੋਹਾਲੀ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਜਿਹੜੀ ਇਹ ਲਿਮਟ ਵਧਾਈ ਆ। ਜਿੱਥੋਂ ਤੱਕ ਇਹ ਸਵਾਲ ਹੈ ਵੀ ਅਸੀਂ ਕਰਾਤੀ, ਮੈਂ ਕਰਾਤੀ, ਉਹਨੇ ਨਹੀਂ ਕਰਾਈ, ਉਹ ਇਹ ਹੈ ਵੀ ਇਹ ਕੰਮ ਸਰਕਾਰਾਂ ਦੇ ਹੁੰਦੇ ਨੇ, ਸਰਕਾਰਾਂ ਕਰਦੀਆਂ ਹੁੰਦੀਆਂ ਨੇ। ਤੁਹਾਨੂੰ ਵੀ ਪਤਾ ਜੇ ਉਹਨਾਂ ਦੀ ਸਰਕਾਰ ਹੁੰਦੀ ਉਹ ਕਰਦੇ, ਉਹਨਾਂ ਦੀ ਸਰਕਾਰ ਰਹੀ ਆ ਉਹ ਕਰਵਾ ਨਹੀਂ ਸਕੇ, ਠੀਕ ਹੈ ਨਾ ਜੀ। ਜੇ ਸਾਡੀ ਸਰਕਾਰ ਹੈ ਤਾਂ ਸਾਡੀ ਨੇ ਕਰਨਾ, ਜੇ ਕਿਸੇ ਹੋਰ ਦੀ ਸਰਕਾਰ ਹੁੰਦੀ ਉਹਨੇ ਕਰਨਾ। ਲਿਮਟ ਵਧਾਉਣ ਦਾ ਕੰਮ ਆ ਜਿਹੜਾ ਇਹ ਸਰਕਾਰਾਂ ਦਾ ਹੁੰਦਾ। ਇਸ ਕਰਕੇ ਮੈਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਨੇ, ਮੰਤਰੀ ਨੇ, ਅਤੇ ਮੈਂ ਇੱਥੇ ਦਾ ਐਮ ਐਲ ਏ ਹਾਂ, ਵਿਧਾਇਕ ਹਾਂ, ਮੈਂ ਇੱਥੇ ਦਾ ਸੇਵਾਦਾਰ ਹਾਂ, ਉਹਨਾਂ ਦੇ ਇਹ ਸਾਰੀ ਜਿਹੜੀ ਲਿਮਟ ਆ ਇਹ ਵਧਾਈ ਆ। ਸੋ ਆਪਣਾ ਜਿਹੜਾ ਇਹ ਇਹਨਾਂ ਦੀ ਆਦਤ ਹੈ ਬਈ ਐਵੇਂ ਹੀ ਸਿਹਰਾ ਲੈਣਾ ਕਿਸੇ ਕੰਮ ਦਾ, ਕੰਮ ਕੋਈ ਕੀਤਾ ਨਹੀਂ, ਜਦੋਂ ਸਰਕਾਰ ਸੀ ਉਦੋਂ ਤਾਂ ਕੀਤਾ ਨਹੀਂ, ਹੁਣ ਕੀ ਕਰਕੇ ਦਿਖਾਉਣਗੇ? ਇਸ ਕਰਕੇ ਮੇਰੀ ਉਹਨੂੰ ਬੇਨਤੀ ਹੈ ਵੀ ਮਤਲਬ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਆਪਾਂ ਸ਼ਹਿਰ ਦੀ ਬਿਹਤਰੀ ਬਾਰੇ ਸੋਚੀਏ, ਸ਼ਹਿਰ ਨੂੰ ਕਿੱਦਾਂ ਬਣਾਉਣਾ ਉੱਦਾਂ ਸੋਚੀਏ। ਹੁਣ ਇਲੈਕਸ਼ਨ ਆ ਰਹੀ ਹੈ ਨਵੇਂ ਸਿਰਿਓਂ, ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣੀ ਆ, ਉਹ ਉਹਦੇ ਵਿੱਚ ਆ ਕੇ ਲਾ ਲੈਣ, ਪਤਾ ਦੱਸ ਦੇਣਗੇ ਲੋਕ ਵੀ ਕਿਹੜੇ ਬੰਦੇ ਨੇ ਮਤਲਬ ਸ਼ਹਿਰ ਲਈ ਕੀ ਕੀਤਾ।
ਇੱਕ ਜਿਹੜੇ ਅਹ, ਹੈਗਾ ਜੀ ਜਿੱਦਾਂ ਬੜ ਮਾਜਰਾ, ਬੜ ਮਾਜਰਾ ਦੇ ਵਸਨੀਕ ਤੁਹਾਨੂੰ ਅੱਜ ਆ ਕੇ ਮਿਲੇ ਨੇ ਕਿ ਸਾਨੂੰ ਸ਼ਾਮਲ ਕੀਤਾ ਜਾਏ। ਇਸੇ ਤਰ੍ਹਾਂ ਚੀਲੇ ਦੇ ਕੁਝ ਵਸਨੀਕ ਆਏ ਸੀ, ਉਹ ਕਹਿ ਕੇ ਗਏ ਨੇ ਸਾਨੂੰ ਇੱਥੋਂ ਕੱਢ ਦਿੱਤਾ ਜਾਵੇ ਜੀ, ਸਾਡੀ ਤਾਂ ਹੈ ਹੀ ਬੜੀ ਛੋਟੀ ਜਿਹੀ ਹੈ। ਥੋੜ੍ਹੀਆਂ ਜਿਹੀਆਂ ਵੋਟਾਂ ਨੇ।
ਇਹ 'ਚ ਵੋਟਾਂ ਵੀ ਐਡ ਕਰ ਦਿਓ ਰੋਟੀਆਂ ਦੇ ਵੀ।
ਦੇਖੋ, ਜਦੋਂ ਇੱਦਾਂ ਦੀ ਕੋਈ ਡਿਸੀਜਨ ਸਰਕਾਰ ਕਰਦੀ ਹੈ, ਕੁਛ ਮਾੜੇ ਮੋਟੇ ਕੋਈ ਵਿਰੋਧ ਹੁੰਦੇ ਨੇ, ਕੁਛ ਦੇ ਧੰਨਵਾਦ ਹੁੰਦੇ ਨੇ, ਪਰ ਇਹਦੇ ਵਿੱਚ ਧੰਨਵਾਦ ਜ਼ਿਆਦਾ ਲੋਕ ਕਰ ਰਹੇ ਨੇ ਸਰਕਾਰ ਦਾ। ਔਰ ਜਿਹੜੇ ਇੱਕ ਦੋ ਮੈਨੂੰ ਬੜਮਾਜਰੇ ਵਾਲੇ ਅੱਜ ਮਿਲੇ ਨੇ ਵੀ ਸਰ ਸਾਨੂੰ ਪਾਉਣਾ ਚਾਹੀਦਾ, ਬਹੁਤ ਸਾਰੇ ਮੈਂ ਮਤਲਬ ਪਿੰਡ ਨੇ ਜਿਹੜੇ ਉਹ ਪੈ ਚੁੱਕੇ ਨੇ ਅਤੇ ਸਾਰੇ ਬੰਦੇ ਖੁਸ਼ ਵੀ ਨੇ, ਅਤੇ ਮੈਂ ਉਹਨਾਂ ਨੂੰ ਭਰੋਸਾ ਦਵਾਇਆ ਵੀ ਮੈਂ ਸਰਕਾਰ ਦੇ ਨਾਲ ਗੱਲ ਕਰਕੇ, ਸੰਬੰਧਿਤ ਜਿਹੜੇ ਸਾਡੇ ਮੰਤਰੀ ਜੀ ਨੇ ਉਹਨਾਂ ਨਾਲ ਗੱਲ ਕਰਕੇ ਮੈਂ ਕੋਸ਼ਿਸ਼ ਕਰਦਾ। ਅਤੇ ਚਿੱਲੇ ਵਾਲੇ ਮਿਲੇ ਸੀ ਵੀ ਸਾਨੂੰ ਕੱਢ ਦਿੱਤਾ ਜਾਵੇ। ਮੈਂ ਤਾਂ ਉਹਨੂੰ ਬੇਨਤੀ ਕੀਤੀ ਸੀ ਇੰਨਾ ਵਧੀਆ ਸ਼ਹਿਰ ਦੇ ਨਾਲ ਤੁਸੀਂ ਅਟੈਚ ਹੋ ਰਹੇ ਹੋ, ਵੱਡੀ ਗੱਲ ਆ। ਰੁੜਕੇ ਪਿੰਡ ਵਾਲੇ ਵੀ ਆਏ ਸੀ ਮੇਰੇ ਕੋਲ, ਪਰ ਉਹ ਉਹ ਮੈਨੂੰ ਇਹ ਲੱਗਦਾ ਵੀ ਉਹਨਾਂ ਦੀ ਸਹਿਮਤੀ ਹੋ ਆ। ਫਿਰ ਵੀ ਅਸੀਂ ਦੇਖ ਰਹੇ ਹਾਂ, ਜਿਹੜੇ ਮੈਨੂੰ ਇਹ ਲਿਖ ਕੇ ਦੇ ਕੇ ਗਏ ਨੇ, ਮੈਂ ਸਰਕਾਰ ਕੋਲ ਮੁੱਦੇ ਉਠਾਊਂਗਾ, ਇਹ ਮੁੱਦਾ ਜਿਹੜਾ ਉਠਾਊਂਗਾ ਅਤੇ ਜੋ ਸਰਕਾਰ ਫੈਸਲਾ ਕਰੂਗੀ, ਮੇਰੀ ਕੋਸ਼ਿਸ਼ ਵੀ ਹੋਊਗੀ ਵੀ ਇਹਨਾਂ ਲੋਕਾਂ ਦੇ ਮੁਤਾਬਕ ਜਿਹੜਾ ਫੈਸਲਾ ਮੁਤਾਬਕ ਕਰਾਇਆ ਜਾਵੇ ਅਤੇ ਮੈਂ ਕੋਸ਼ਿਸ਼ ਕਰੂੰਗਾ ਕਰਾਉਣ ਦੀ। ਬਾਕੀ ਅੱਗੇ ਸਰਕਾਰ ਨੇ ਥੋੜ੍ਹਾ ਜਿਹਾ ਦੇਖਣਾ ਹੁੰਦਾ।
ਜਿਹੜੇ ਜਿਹੜੇ ਪਿੰਡਾਂ ਦੇ ਸਰਪੰਚ।
ਐਮਐਲਏ ਸਾਹਿਬ, ਜਿਹੜਾ ਸਰਪੰਚ ਨੂੰ ਜਿਹੜਾ ਸਾਲ ਹੋਇਆ ਹਲੇ ਸਰਪੰਚ ਬਣਿਆ ਨੂੰ, ਉਹ ਤੁਹਾਨੂੰ ਲੱਗਦਾ ਕਿ ਉਹ ਕੋਰਟ ਦੇ ਵਿੱਚ ਨਹੀਂ ਉਹ ਕਰਨਗੇ ਵੀ ਅਸੀਂ ਕਹਿੰਦੇ ਹੁਣ ਤੱਕ ਉਹਨੇ ਸਰਪੰਚ ਬਣਿਆ ਸੀ, ਜਾਂ ਤੁਸੀਂ ਵੀ ਆ ਪੰਜਾਬ ਸਰਕਾਰ ਵੱਲੋਂ ਪਹਿਲਾਂ ਇਹਨੂੰ ਲੈ ਕੇ ਕੋਈ ਸਹਿਮਤੀ ਲਈ ਹੈ ਸਰਪੰਚ ਆਪਣੀ?
ਦੇਖੋ ਵੀ ਕੋਈ ਨਾ ਕੋਈ ਜਦੋਂ ਇੱਦਾਂ ਦੇ ਫੈਸਲੇ ਹੁੰਦੇ ਨੇ ਜੀ, ਮੈਂ ਤਾਂ ਪਹਿਲਾਂ ਹੀ ਦੱਸ ਕੇ ਹਟਿਆ ਵੀ ਕੋਈ ਖੁਸ਼ ਹੁੰਦਾ, ਕੋਈ ਨਾਰਾਜ਼ ਹੁੰਦਾ, ਸਾਰਿਆਂ ਨੂੰ ਆਪਾਂ ਖੁਸ਼ ਕਰਕੇ ਤਾਂ ਚੱਲ ਨਹੀਂ ਸਕਦੇ। ਇਹ ਠੀਕ ਆ ਵੀ ਸਰਪੰਚਾਂ ਨੇ ਦੀ ਇਲੈਕਸ਼ਨ ਹੁਣੇ ਹੋਈ ਸੀ, ਪਰ ਲਿਮਿਟ ਵੀ ਹੁਣੇ ਵਧਾਉਣੀ ਸੀ ਕਿਉਂਕਿ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੋਣ ਜਾ ਰਹੀਆਂ ਨੇ, ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਥੋੜ੍ਹਾ ਜਿਹਾ ਟਾਈਮ ਦਾ ਫਰਕ ਆ ਜਿਹੜਾ ਹੋ ਰਿਹਾ। ਵੈਸੇ ਤਾਂ ਇਹ ਇੱਕ ਸਾਲ ਡੇਢ ਸਾਲ ਪਹਿਲਾਂ ਵੱਧ ਜਾਣੀ ਚਾਹੀਦੀ ਸੀ, ਪਰ ਕਿਸੇ ਕਾਰਨਾਂ ਕਰਕੇ ਨਹੀਂ ਵੱਧ ਸਕੀ ਹੈਗੀ। ਇਸ ਕਰਕੇ ਥੋੜ੍ਹੀ ਜਿਹੀ ਨਾਰਾਜ਼ਗੀ ਸਰਪੰਚਾਂ ਦੀ ਹੈ, ਉਹਨਾਂ ਤੋਂ ਮੈਂ ਮਾਫੀ ਮੰਗਦਾ। ਕੋਈ ਨਹੀਂ, ਉਹਨਾਂ ਦੇ ਇਲੈਕਸ਼ਨ ਆ ਰਹੇ ਨੇ ਕਾਰਪੋਰੇਸ਼ਨ ਦੇ, ਉਹਨਾਂ ਨੂੰ ਐਮ ਸੀ ਵਗੈਰਾ ਲੜਾਉਣ ਦੀ ਅਸੀਂ ਕੋਸ਼ਿਸ਼ ਕਰ ਲਾਂਗੇ।
ਇੱਕ ਸਰ, ਇਹ ਨਾ ਬਹੁਤ ਵੱਡਾ ਏਰੀਆ ਜਿਹੜਾ ਇਹ ਸ਼ਾਮਿਲ ਕੀਤਾ ਹੈਗਾ ਤੇ ਨਗਰ ਨਿਗਮ ਦਾ ਖੇਤਰ ਬਹੁਤ ਵੱਧ ਗਿਆ, ਤੇ ਨਗਰ ਨਿਗਮ ਹੈ ਜਿਹੜੀ ਤੁਹਾਡੇ ਸਮੇਂ 'ਚ ਵੀ ਤੇ ਹੁਣ ਵੀ ਕਿਸੇ ਤਰੀਕੇ ਦੀ ਇਹਦੇ ਕੋਲ ਪੈਸੇ ਦੀ ਜਿਹੜੀ ਆਮਦਨ ਦੇ ਸਰੋਤ ਨੇ ਉਸ ਲੈਵਲ ਦੇ ਨਹੀਂ ਹੈਗੇ ਜਿਸ ਲੈਵਲ ਤੇ ਏਰੀਆ ਵਧਿਆ।
ਪਰ ਜਿਸ ਤਰ੍ਹਾਂ
ਤੇ ਕੀ ਇੰਨੀ ਆਮਦਨ ਹੁਣ ਵੱਧ ਜਾਏਗੀ ਜਾਂ ਸਰਕਾਰ ਨਗਰ ਨਿਗਮ ਨੂੰ ਕੋਈ ਮਦਦ ਕਰੇਗੀ ਜਾਂ ਕੋਈ ਉਹਦੇ ਵਸੀਲੇ ਜਿਹੜੇ ਆਮਦਨ ਦੇ ਵਸੀਲੇ ਵਧਾਉਣ ਦਾ ਯਤਨ ਕਰੇਗੀ?
ਦੇਖੋ, ਗੱਲ ਇਹ ਹੈ ਵੀ ਮਿਊਨਿਸਪਲ ਕਾਰਪੋਰੇਸ਼ਨ ਦੇ ਕੋਲ ਪਹਿਲਾਂ ਵੀ ਪੈਸੇ ਦੀ ਕੋਈ ਕਮੀ ਨਹੀਂ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਇਹੀ ਏਰੀਆ ਸੀ ਇੰਨਾ ਕਿ ਮੈਂ ਪੰਜ ਸਾਲ ਪ੍ਰਧਾਨ ਰਿਹਾ, ਪੈਂਤੀ ਕਰੋੜ ਦੀ ਐਫ ਡੀ ਆਰ ਛੱਡ ਕੇ ਗਿਆ ਸੀ। ਕੋਈ ਕਮੀ ਨਹੀਂ, ਗੱਲ ਸਿਰਫ ਇਹ ਆ ਵੀ ਪੈਸਾ ਲਾਉਣਾ ਕਿੱਥੇ ਆ, ਕਿੱਥੇ ਜ਼ਰੂਰਤ ਆ। ਅਤੇ ਇਸ ਕਰਕੇ ਪੈਸਾ ਜਿਹੜਾ ਲੱਗ ਰਿਹਾ ਉਹ ਗਲਤ ਜਗ੍ਹਾ 'ਤੇ ਲੱਗ ਰਿਹਾ। ਕਿਤੇ ਨਵੀਆਂ ਟਾਈਲਾਂ ਨੇ, ਉਹਨਾਂ ਨੂੰ ਪੱਟ ਕੇ ਹੋਰ ਨਵੀਆਂ ਲਾਈਆਂ ਜਾ ਰਹੀਆਂ ਨੇ। ਜੇ ਚੰਗੀਆਂ ਭਲੇ ਕਿਆ ਕਹਿੰਦੇ ਆ ਕਰਬ ਚੱਲਣ ਲੱਗੇ ਹੋਏ ਨੇ, ਪਿੱਛੇ ਜੇ ਵੀਡੀਓ ਵੀ ਪਈ ਪਾਈ ਸੀ ਅਤੇ ਉਹ ਕਰਬ ਚੱਲਣ ਲੱਗ ਰਹੇ ਨੇ। ਕਹਿਣ ਦਾ ਭਾਵ ਆ ਬਈ ਇਹਨਾਂ ਦਾ ਧਿਆਨ ਨਹੀਂ ਹੈ ਕੰਮ ਵੱਲ, ਪੈਸੇ ਗਲਤ ਜਗ੍ਹਾ 'ਤੇ ਵਰਤੇ ਜਾ ਰਹੇ ਨੇ। ਮਿਊਨਿਸਪਲ ਲਿਮਟ ਵਧਣ ਦੇ ਨਾਲ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਆਮਦਨ ਆ ਇਹ ਹੋਰ ਬਹੁਤ ਜ਼ਿਆਦਾ ਵਧੂਗੀ। ਐਰੋ ਸਿਟੀ ਵਾਲਾ ਮਸ ਵਰਗਾ ਏਰੀਆ ਸਾਰੇ ਕਮਰਸ਼ੀਅਲ ਏਰੀਆ, T D I area, commercial area ਸਾਰਾ ਹੀ, ਇਹਦੀ ਇਨਕਮ ਵਧਣੀ ਹੈ ਬਹੁਤ। ਜਿੰਨੇ ਵੀ ਸੈਕਟਰ ਆਏ ਨੇ, ਉਹਨਾਂ ਦੇ ਪ੍ਰੋਪਰਟੀ ਟੈਕਸ ਲੱਗਣੇ ਨੇ, ਤਾਂ ਜਦੋਂ ਵਧਣੇ ਵਧੂਗੀ ਆਮਦਨ, ਤਾਂ ਜਿਹੜਾ ਲੋਕਾਂ ਦੇ ਕੰਮ ਵੀ ਉਸ ਮੁਤਾਬਕ ਡਿਵੈਲਪਮੈਂਟ ਦੇ ਹੋ ਜਾਣਗੇ। ਕੋਈ ਐਸੀ ਗੱਲ ਨਹੀਂ ਹੈ।
ਐਮਐਲਏ ਸਾਹਿਬ, ਕੱਲ੍ਹ ਉੱਥੇ ਚਾਮ ਇਕੱਠਾ ਹੋਇਆ ਸੀ, ਜਿਸ ਤਰ੍ਹਾਂ ਅ, ਲੋਕਾਂ ਵੱਲੋਂ ਸਿੱਧੂ ਭਰਾ ਨੂੰ ਲੱਡੂਆਂ ਨਾਲ ਤੋਲਿਆ ਗਿਆ, ਉੱਥੇ ਤਾਂ ਮੈਸੇਜ ਇਹ ਦਿੱਤਾ ਗਿਆ ਕਿ ਸਾਡੇ ਸੰਘਰਸ਼ ਦੀ ਜਿੱਤ ਆ, ਜੇਕਰ ਲੋਕ ਸੰਘਰਸ਼ ਨਾ ਕਰਦੇ ਕਹਿੰਦੇ ਸ਼ਾਮਲ ਹੋਣੇ ਹੀ ਨਹੀਂ।
ਮੈਂ ਇੱਕ ਸਵਾਲ ਪੁੱਛਦਾ ਤੁਹਾਡੇ ਕੋਲੋਂ, ਕਿਹੜਾ ਸੰਘਰਸ਼ ਕੀਤਾ, ਕਿਹੜਾ ਧਰਨਾ ਦਿੱਤਾ, ਕਿਹਨੂੰ ਮਿਲਣ ਗਏ? ਕੋਈ ਇੱਕ ਗੱਲ ਦੱਸੋ। ਬੰਦੇ ਦਸ ਇਕੱਠੇ ਕਰਕੇ ਆਪੇ ਲੱਡੂ ਲਿਆ ਕੇ, ਆਪੇ ਕੰਡਾ ਲਿਆ ਕੇ, ਆਪੇ ਬੈਠ ਕੇ, ਆਪੇ ਤੁਲ ਗਏ। ਕੋਈ ਗੱਲ ਤਾਂ ਹੈ ਨਹੀਂ। ਐਡੇ ਕਿਹੜਾ ਉਹਨਾਂ ਨੇ ਮਾਰਕਾ ਮਾਰਿਆ ਜਿਹਦੇ ਨਾਲ ਲੋਕਾਂ ਨੂੰ ਲੱਡੂਆਂ ਨਾਲ ਤੋਲ ਰਹੇ ਨੇ ਜਾਂ ਪੈਸੇ ਨਾਲ ਤੋਲ ਰਹੇ ਨੇ? ਐਸਾ ਕੁਝ ਨਹੀਂ ਹੈਗਾ। ਉਹਨੂੰ ਡਰਾਮੇ ਕਰਨ ਦੀ ਬੇਸਿਕਲੀ ਆਦਤ ਹੈ, ਹੋਰ ਕੁਝ ਨਹੀਂ ਹੈ। ਤੋ ਇਸ ਕਰਕੇ ਨਾ ਜੀ ਬੰਦੇ ਇਕੱਠੇ ਕਰਕੇ ਮਤਲਬ ਇਹ ਸਾਰਾ ਡਰਾਮਾ ਜਿਹੜਾ ਇਹ ਰਚ ਰਹੇ ਨੇ। ਤੇ ਜੋ ਕੋਈ ਸੰਘਰਸ਼ ਕੀਤਾ, ਮੈਨੂੰ ਇੱਕ ਉਦਾਹਰਨ ਦੇ ਦੇਣ ਵੀ ਇਹ ਵੀਹ, ਪੰਜਾਹ, ਸੌ ਬੰਦੇ ਇਕੱਠੇ ਹੋ ਕੇ ਕਦੇ ਸਾਡੇ ਦਫ਼ਤਰ 'ਚ ਆਏ, ਲੋਕਲ ਬੋਡੀ ਦਫ਼ਤਰ ਜਾ ਕੇ ਧਰਨਾ ਦਿੱਤਾ ਵੀ ਨਹੀਂ ਜੀ ਇਹ ਤਾਂ ਕਰਾਓ ਹੀ ਕਰਾਓ, ਇਹ ਤਾਂ ਕਰਾਓ ਹੀ ਕਰਾਓ। ਇਹ ਕਦੇ ਗਏ ਤਾਂ ਹੈ ਨਹੀਂ ਕਿਸੇ ਨੂੰ ਮਿਲਣ। ਸੰਘਰਸ਼ ਦੱਸੋ ਕੀ ਕੀਤਾ? ਸਿਰਫ ਇਹ ਕੀਤਾ ਸੰਘਰਸ਼ ਵੀ ਕਦੇ ਤੁਹਾਨੂੰ ਖੇਚਲ ਦੇ ਕੇ ਤੁਹਾਡੇ ਕੋਲ ਬੋਲ ਲਏ, ਵੀਡੀਓ ਬਣਾ ਲਈ, ਬਣਾ ਕੇ ਪਾਤੀਆਂ, ਕਦੇ ਕਿਤੇ ਆਪ ਵੀਡੀਓ ਬਣਾ ਕੇ ਪਾਤੀਆਂ ਵੀ ਅਸੀਂ ਐਦਾਂ ਕਰ ਦਾਂਗੇ, ਅਸੀਂ ਉੱਦਾਂ ਕਰ ਦਾਂਗੇ। ਕਰਨ ਕਰਾਉਣ ਨੂੰ ਇਹਨਾਂ ਕੋਲ ਕੁਛ ਨਹੀਂ ਹੈ।
ਜਿਹੜੀਆਂ ਸਾਰੇ ਲਾਇਬਿਲਿਟੀਜ਼ ਨੇ, ਜਿਸ ਤਰ੍ਹਾਂ ਹੁਣ ਨਵੇਂ ਸੈਕਟਰ ਜਿਹੜੇ ਸ਼ਾਮਲ ਕੀਤੇ ਗਏ ਹੈ, ਗਮਾਡਾ ਦੀ ਆਪਾਂ ਗੱਲ ਕਰੀਏ ਤਾਂ ਐਰੋ ਸਿਟੀ ਦੇ ਵਿੱਚ, I T city ਦੇ ਵਿੱਚ ਹਾਲੇ ਕਈ ਕਮੀਆਂ ਬਾਕੀ ਨੇ। ਸੜਕਾਂ ਨੇ ਜਿਹੜੀਆਂ, ਤਾਰਾਂ ਨੇ ਅੰਡਰਗਰਾਉਂਡ, ਉਹ ਤਾਰਾਂ ਖਰਾਬ ਹੋ ਗਈਆਂ, ਬਾਂਸਾਂ ਤੇ ਟੰਗੀਆਂ ਹੋਈਆਂ ਨੇ। ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਟੀਡੀਆਈ ਦੇ ਵਿੱਚ ਹਾਲੇ ਬਹੁਤ ਵੱਡੀਆਂ ਸਮੱਸਿਆਵਾਂ ਨੇ। ਇਹਨਾਂ ਸਮੱਸਿਆਵਾਂ ਦਾ ਹੱਲ ਹੋਣ ਤੋਂ ਬਾਅਦ ਨਗਰ ਨਿਗਮ ਨੂੰ ਅਹ, ਜਿਹੜਾ ਇਹ ਹੈਂਡਓਵਰ ਕੀਤੇ ਜਾਣਗੇ?
ਤੁਹਾਨੂੰ ਮੈਂ ਦੱਸ ਸਪਸ਼ਟ ਤਰੀਕੇ ਨਾਲ, ਮੈਂ ਬਿਲਕੁਲ ਟੀ ਡੀ I ਵਾਲੇ ਜਦੋਂ ਸੀ ਉਦੋਂ ਮੈਂ ਦੱਸਿਆ ਸੀ ਵੀ ਇਹ ਜਿਹੜੇ ਜਿਹੜੇ ਭਾਵੇਂ ਗਮਾਡਾ, ਭਾਵੇਂ ਇਹ ਆਪਣਾ ਪ੍ਰਾਈਵੇਟ ਕਾਲਨਾਈਜ਼ਰ, ਗਮਾਡਾ ਵੀ ਕਾਲਨਾਈਜ਼ਰ ਹੀ ਹੈ, ਉਹ ਵੀ ਉਹੀ ਕੰਮ ਕਰ ਰਿਹਾ ਜੋ ਪ੍ਰਾਈਵੇਟ ਕਾਲਨਾਈਜ਼ਰ ਕਰ ਰਹੇ ਨੇ। ਜਿਹੜੇ ਜਿਹੜੇ ਨੇ ਡਿਵੈਲਪ ਕੀਤੀ ਹੈ, ਇਹ ਸੈਕਟਰ ਵੇਚੇ ਨੇ, ਲਾਇਸੈਂਸ ਲਏ ਨੇ ਜਿਨ੍ਹਾਂ ਨੇ, ਉਹ ਜਦੋਂ ਤੱਕ ਉਹਨੂੰ ਕੰਪਲੀਟ ਨਹੀਂ ਕਰ ਦਿੰਦੇ ਡਿਵੈਲਪਮੈਂਟ ਡਿਵੈਲਪਮੈਂਟ ਕੰਪਲੀਟ ਕਰਕੇ ਉਹ ਮਿਊਨਿਸਪਲ ਕਾਰਪੋਰੇਸ਼ਨ ਨੂੰ ਲਿਖਣਗੇ ਬਈ ਜੋ ਸਹੂਲਤਾਂ ਅਸੀਂ ਲੋਕਾਂ ਨੂੰ ਦੇਣੀਆਂ ਸੀ, ਅਸੀਂ ਸਾਰੀਆਂ ਦੇਤੀਆਂ, ਹੁਣ ਤੁਸੀਂ ਇਹਨੂੰ ਟੇਕ ਓਵਰ ਕਰੋ। ਫਿਰ ਮਿਊਨਿਸਪਲ ਕਾਰਪੋਰੇਸ਼ਨ ਆ ਜਿਹੜੀ ਉਹ ਚੈੱਕ ਕਰੂਗੀ ਵੀ ਕੀ ਜੋ ਲੋਕਾਂ ਨੂੰ ਇਹਨਾਂ ਨੇ ਦੇਣਾ ਸੀ, ਭਾਵੇਂ ਉਹ ਪ੍ਰਾਈਵੇਟ ਹੈ ਭਾਵੇਂ ਉਹ ਗਮਾਡਾ, ਵੀ ਕੀ ਜੋ ਲੋਕਾਂ ਨੂੰ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕਰਤੇ, ਬੇਸਿਕ ਇਨਫਰਾਸਟ੍ਰਕਚਰ ਪੂਰਾ ਕਰਤਾ। ਜਦੋਂ ਉਹਨਾਂ ਦੀ ਅਫਸਰਾਂ ਦੀ ਤਸੱਲੀ ਹੋ ਜਾਊਗੀ, ਫਿਰ ਟੇਕਿੰਗ ਓਵਰ ਤੇ ਹੈਂਡਿੰਗ ਓਵਰ ਜਿਹੜੀ ਆ ਉਹ ਹੋਊਗੀ। ਉਸ ਤੋਂ ਬਾਅਦ ਫਿਰ ਮਿਊਨਿਸਪਲ ਕਾਰਪੋਰੇਸ਼ਨ ਉਹ 'ਤੇ ਪੈਸੇ ਖਰਚੂਗੀ, ਨਹੀਂ ਤਾਂ ਉਦੋਂ ਪਹਿਲਾਂ ਜੋ ਸਿਸਟਮ ਚੱਲ ਰਿਹਾ ਉਹੀ ਚੱਲੂਗਾ।
ਨਹੀਂ, ਪਰ ਅ, ਤੁਸੀਂ ਪਿਛਲੀ ਵਾਰ ਇਹ ਵੀ ਕਿਹਾ ਸੀ ਕਿ ਜਿਹੜੇ ਏਰੀਏ ਸ਼ਾਮਲ ਹੋਏ ਨੇ, ਉਹਨਾਂ ਨੂੰ ਫਸਟ ਡੇ ਤੋਂ, ਜਦੋਂ ਲਿਮਿਟ 'ਚ ਆ ਗਏ, ਉਹਨਾਂ ਨੂੰ ਫਸਟ ਡੇ ਤੋਂ ਜਿਹੜੇ ਟੈਕਸਿਸ ਨੇ, ਪ੍ਰਾਪਰਟੀ ਟੈਕਸ ਵਗੈਰਾ, ਇਹ ਤਾਂ ਦੇਣੇ ਹੀ ਪੈਣਗੇ ਨਗਰ ਨਿਗਮ।
ਦੇਣੇ ਪੈਣਗੇ, ਮੈਂ ਤਾਂ ਕਹਿ ਰਿਹਾ ਸੀ, ਮੈਂ ਪਹਿਲਾਂ ਹੀ ਸਪਸ਼ਟ ਕੀਤਾ ਸੀ।
ਫਿਰ ਕੀ ਉਹਨਾਂ ਦੇ ਉੱਪਰ, ਕੀ ਲੋਕਾਂ ਦੇ ਉੱਪਰ ਉਦੋਂ ਤੱਕ ਬੋਝ ਨਹੀਂ ਜਦੋਂ ਤੱਕ ਉਹਨਾਂ ਨੂੰ ਕੋਈ ਸਹੂਲਤ ਤਾਂ ਮਿਲਣੀ ਨਹੀਂ ਨਗਰ ਨਿਗਮ?
ਨਹੀਂ, ਗੱਲ ਇਹ ਆ ਵੀ ਫਿਰ ਇਹ ਆ ਨਾ ਜੀ ਵੀ ਜਿਹੜੇ ਜਿਹੜੇ ਏਜੰਸੀਜ਼ ਨੇ ਜਿਨ੍ਹਾਂ ਨੇ ਕੰਮ ਕੀਤਾ, ਉਹ ਜਲਦੀ ਇਹ ਕੋਸ਼ਿਸ਼ ਕਰਨਗੀਆਂ ਵੀ ਅਸੀਂ ਜਲਦੀ ਤੋਂ ਜਲਦੀ ਇਹਨੂੰ ਡਿਵੈਲਪ ਕਰਕੇ ਅਸੀਂ ਗਮਾ ਮਤਲਬ ਕਾਰਪੋਰੇਸ਼ਨ ਨੂੰ ਦਈਏ ਤਾਂ ਕਿ ਮਤਲਬ ਲੋਕਾਂ ਦਾ ਵੀ ਵਜਨ ਘਟੇ ਅਤੇ ਜਿਹੜੀਆਂ ਉਹ ਮਾੜਾ ਮੋਟਾ ਮੇਨਟੇਨ ਕਰਦੀਆਂ ਉਹਨਾਂ ਦਾ ਵੀ ਵਜਨ ਘਟੇ। ਇਸ ਕਰਕੇ ਮਤਲਬ ਹੋ ਜਾਊਗਾ ਬਹੁਤ ਜਲਦੀ ਸਾਰਾ ਕੁਛ। ਲੇਕਿਨ ਇਹ ਵੀ ਉਨੀ ਦੇਰ ਤੱਕ ਜਦੋਂ ਤੱਕ ਟੇਕਿੰਗ ਓਵਰ ਹੈਂਡ ਓਵਰ ਨਹੀਂ ਹੁੰਦੀ, ਉਦੋਂ ਤੱਕ ਇਹ ਐਜ it is system ਚੱਲੂਗਾ।
ਅੱਛਾ ਸਰ, ਇਹਦੇ ਨਾਲ ਲਿਮਟ ਬਦਲਣ ਦੇ ਨਾਲ ਜਿਹੜਾ ਨਗਰ ਵਾ ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਦੀਆਂ ਚੋਣਾਂ ਜਿਹੜੀਆਂ ਰੱਦ ਹੋ ਗਈਆਂ, ਇਹਨੂੰ ਲੈ ਕੇ ਜਿਹੜੇ ਉਮੀਦਵਾਰ ਤਿਆਰੀਆਂ ਕਰ ਰਹੇ ਸੀ, ਉਹਨਾਂ ਨੂੰ ਕਿਤੇ ਉਹਨਾਂ ਲਈ ਵੀ ਤਾਂ ਵੱਡਾ ਝਟਕਾ ਹੈ।
ਨਹੀਂ, ਕੋਈ ਝਟਕੇ ਵਾਲੀ ਗੱਲ ਨਹੀਂ ਹੈ, ਕਿਉਂਕਿ ਵਾਰਡਬੰਦੀ ਥੋੜ੍ਹੀ ਜਿਹੀ ਚੇਂਜ ਹੋਈ ਸੀ, ਪਿੰਡ ਵਿੱਚ ਆ ਗਏ ਸੀ, ਇਸ ਕਰਕੇ ਇਹ ਜਿਹੜੀ ਕਿਆ ਕਹਿੰਦੇ ਆ ਵਾਰਡਬੰਦੀ ਜਲਦੀ ਦੁਬਾਰਾ ਕਰਕੇ ਮੇਰਾ ਖਿਆਲ ਆ ਸਰਕਾਰ ਨੂੰ ਮੈਂ ਬੇਨਤੀ ਵੀ ਕਰੂੰਗਾ ਮਹੀਨੇ ਪੰਦਰਾਂ ਦਿਨ ਦੇ ਵਿੱਚ ਇਹ ਇਲੈਕਸ਼ਨ ਆ ਜਿਹੜੀ ਇਹ ਹੋ ਜਾਊਗੀ।
ਇੱਕ ਤੁਸੀਂ ਹੁਣੇ ਕਿਹਾ ਸੀਗਾ ਕਿ ਨਗਰ ਨਿਗਮ ਕੋਲ ਪੈਸੇ ਦੀ ਕੋਈ ਘਾਟ ਨਹੀਂ, ਤੁਸੀਂ ਪੈਂਤੀ ਕਰੋੜ ਰੁਪਏ ਦੀ ਐਫ ਡੀ ਛੱਡ ਕੇ ਗਏ। ਫਿਰ ਕੀ ਵਜ੍ਹਾ ਰਹੀ ਜੀ ਵੀ ਹੁਣ ਇੰਨੀ ਜ਼ਿਆਦਾ ਘਾਟੇ 'ਚ ਚਲੀ ਗਈ ਨਗਰ ਨਿਗਮ ਤੇ ਉਹਦੇ ਕੋਲ ਤਾਂ ਤਨਖਾਹ ਦੇਣ ਵਾਸਤੇ ਵੀ ਪੈਸੇ ਹੈ ਨਹੀਂ? ਕੀ ਤੁਸੀਂ ਕਹਿੰਦੇ ਹੋ ਵੀ ਜਿਹੜੇ ਹੁਣ ਕਾਬਜ ਨੇ ਇਸ ਕਾਬਲ ਨਹੀਂ ਸੀ?
ਨਹੀਂ, ਮੈਂ ਤਾਂ ਪਹਿਲਾਂ ਕਹਿ ਰਿਹਾ ਵੀ ਕਾਬਲ ਨਹੀਂ ਸੀ। ਮੈਂ ਤਾਂ ਕਹਿ ਰਿਹਾ ਵੀ ਮਤਲਬ ਪ੍ਰੋਪਰ ਦੀ ਜਿਹੜਾ ਪੈਸੇ ਦੀ ਪ੍ਰੋਪਰ ਯੂਟੀਲਾਈਜੇਸ਼ਨ ਨਹੀਂ ਕੀਤੀ ਗਈ, ਜਿਹਦੇ ਕਰਕੇ ਇਹ ਸਾਰਾ ਕੰਮ ਖਰਾਬ ਹੋਇਆ। ਨਹੀਂ ਤਾਂ ਬਿਲਕੁਲ ਪੈਸੇ ਦੀ ਆਮਦਨ ਵੀ ਹੈਗੀ, ਪੈਸਾ ਸਰਕਾਰ ਵੀ ਦੇ ਰਹੀ ਆ, ਪੈਸਾ ਗਮਾਡਾ ਵੀ ਦੇ ਰਿਹਾ। ਤੁਸੀਂ ਕਹੋ ਮੈਂ ਅਗਲੀ ਜਦੋਂ ਤੁਸੀਂ ਮੈਨੂੰ ਮਿਲਣ ਆਓਗੇ, ਮੈਂ ਤੁਹਾਨੂੰ ਡਿਟੇਲ ਦੇ ਦੂੰਗਾ ਵੀ ਪੰਜ ਸਾਲ ਦੇ, ਚਾਰ ਸਾਲ ਦੇ ਵਿੱਚ, ਤਿੰਨ ਚਾਰ ਸਾਲ 'ਚ ਜਦੋਂ ਸਾਡੀ ਸਰਕਾਰ ਬਣੀ ਹੈ, ਕਿੰਨਾ ਪੈਸਾ ਗਮਾਡਾ ਤੋਂ ਆਇਆ, ਕਿੰਨਾ ਸਰਕਾਰ ਕੋਲੋਂ ਆਇਆ ਅਤੇ ਕਿੰਨੀ ਇਨਕਮ ਹੋਈ ਹੈ ਟੋਟਲ ਮੋਹਾਲੀ ਕਾਰਪੋਰੇਸ਼ਨ ਨੂੰ। ਕੁੱਲ ਮਿਲਾ ਕੇ ਮੈਂ ਦੱਸ ਦੂੰਗਾ ਇੰਨੀ ਇਨਕਮ ਹੋਈ ਆ, ਅਤੇ ਤੁਸੀਂ ਆਪ ਹੀ ਫੈਸਲਾ ਕਰ ਲਿਓ ਵੀ ਇਹ ਪੈਸਾ ਕਿੱਥੇ ਗਿਆ ਜਿਹੜਾ ਇੰਨਾ ਆਇਆ।
ਇਹੀ ਕੁਐਸਚਨ ਦੇ ਨਾਲ ਥੋੜਾ ਐਡ ਕਰ ਦਿਓ, ਜਿਹੜੇ ਤੁਸੀਂ ਕਹਿੰਦੇ ਹੋ ਪੈਂਤੀ ਲੱਖ ਦੀ ਐਫ ਡੀ ਕੋਰਟ ਦੇ ਵਿੱਚ ਛੱਡ ਕੇ ਗਏ ਨੇ, ਇਸਤੇਮਾਲ ਹੋ ਗਈ, ਸਰਕਾਰ ਤੁਹਾਡੀ ਆ, ਤੁਸੀਂ ਇਹਨੂੰ ਲੈ ਕੇ ਕੋਈ ਜਾਂਚ ਬਿਠਾਈ ਹੈ, ਕੋਈ ਜਾਂਚ ਨੂੰ ਕਿਹਾ ਵੀ ਉਹ?
ਦੇਖੋ ਗੱਲ ਇਹ ਵੀ ਕਾਰਪੋਰੇਸ਼ਨ ਆਪਣੇ ਹਿਸਾਬ ਨਾਲ ਕੰਮ ਕਰਦੀ ਹੈ, ਕੰਮ ਕਰਦੀ ਹੈ ਜੀ, ਠੀਕ ਨਹੀਂ ਪਾਸ ਹੋ ਕੇ ਕਰਦੇ ਨੇ, ਸਾਰਾ ਕੁਝ ਕਰਦੇ ਨੇ। ਸਾਡੇ ਕੋਲ ਕੋਈ ਸ਼ਿਕਾਇਤ ਕਿਸੇ ਕਿਸਮ ਦੀ ਨਹੀਂ ਆਈ ਹੈਗੀ ਲੋਕਾਂ ਦੀ। ਇਸ ਕਰਕੇ ਜਿਹੜਾ ਇਹ ਪੈਸੇ ਦੀ ਇਸਤੇਮਾਲ ਜਿਹੜਾ ਹੋਇਆ ਉਹ ਮੈਂ ਨਹੀਂ ਕਹਿੰਦਾ ਵੀ ਹੋਇਆ ਨਹੀਂ ਹੋਊਗਾ, ਹੋਇਆ, ਲੇਕਿਨ ਉਹ ਗਲਤ ਜਗ੍ਹਾ 'ਤੇ ਹੋਇਆ। ਜਿੱਥੇ ਹੋਣਾ ਚਾਹੀਦਾ ਸੀ ਉੱਥੇ ਹੋਇਆ ਨਹੀਂ, ਜਿੱਥੇ ਨਹੀਂ ਹੋਣਾ ਚਾਹੀਦਾ ਸੀ ਉੱਥੇ ਕਰ ਦਿੱਤਾ।
ਇੱਕ ਹੋਰ ਦੱਸੋ ਜੀ, ਤੁਸੀਂ ਅਕਸਰ ਇਹ ਕਹਿੰਦੇ ਹੋ।
ਲਓ ਜੀ, ਪਹਿਲਾਂ ਨਾਮ ਦੱਸ ਦਿਓ ਆਪਣਾ।
ਮੈਂ ਰਾਜਨ ਸ਼ਰਮਾ, ਸੈਕਟਰ ਇੱਕ ਸੌ ਸੋਲਾਂ ਟੀ ਡੀ I ਦਾ ਵਸਨੀਕ ਹਾਂ।
ਕੀ ਕਹਿਣਾ ਚਾਹੋਗੇ, ਜਿਹੜਾ ਪਿੰਡ ਤੁਹਾਡਾ ਕਾਰਪੋਰੇਸ਼ਨ ਆ, ਜਿਹੜਾ ਟੀਡੀਆਈ ਸਿਟੀ ਜਿਹੜਾ ਪੂਰਾ ਕਾਰਪੋਰੇਸ਼ਨ ਸ਼ਾਮਲ ਹੋ ਗਿਆ, ਕਿਉਂਕਿ ਲੰਬੇ ਸਮੇਂ ਤੋਂ ਤੁਸੀਂ ਇਹਦੀ ਮੰਗ ਵੀ ਕਰ ਰਹੇ ਸੀ, ਕੀ ਕਹਿਣਾ ਚਾਹੋਗੇ?
ਐਕਚੁਅਲੀ ਕੀ ਹੈ ਕਿ ਜਿਹੜਾ ਟੀ ਡੀ I ਔਰ ਇੱਕ ਸੌ ਸੋਲਾਂ ਸੈਕਟਰ ਜਿਹੜਾ ਹੈਗਾ, ਇਹ ਕਾਰਪੋਰੇਸ਼ਨ 'ਚ ਅ, ਇਹਨੂੰ ਸ਼ਾਮਿਲ ਕਰ ਲਿੱਤਾ ਗਿਆ ਹੈ, ਜਿਹਦਾ ਸਾਨੂੰ ਆਉਣ ਵਾਲੇ ਸਮੇਂ 'ਚ ਬਹੁਤ ਹੀ ਜ਼ਿਆਦਾ ਫਾਇਦਾ ਹੋਣਾ, ਕਿਉਂਕਿ ਉਸ ਸਾਈਡ ਤੇ ਕਨੈਕਟੀਵਿਟੀ ਦਾ ਬਹੁਤ ਇੱਕ ਮੇਜਰ ਇਸ਼ੂ ਹੈ। ਸੈਕੰਡਲੀ ਕੀ ਹੈ ਕਿ ਆਪਣਾ ਆਉਣ ਜਾਣ ਦੀਆਂ ਬੱਸਿਸ ਵਗੈਰਾ ਨਹੀਂ ਆਉਂਦੀਆਂ, ਕੈਬ ਨਹੀਂ ਆਉਂਦੀਆਂ ਸੀਗੀਆਂ ਕਨੈਕਟੀਵਿਟੀ ਨੂੰ ਲੈ ਕੇ, ਤੇ ਉਹ ਇੱਕ ਉਹਦਾ ਕਾਰਪੋਰੇਸ਼ਨ ਦੇ ਆਉਣ ਦੇ ਨਾਲ ਸਾਨੂੰ ਬਹੁਤ ਇੱਕ ਮੇਜਰ ਲੈਵਲ ਤੇ ਫਾਇਦਾ ਪਹੁੰਚੇਗਾ। ਦੂਸਰਾ ਕੀ ਹੈ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਚੱਪੜ ਚਿੜੀ ਵੀ ਇੱਕ ਆਪਣਾ ਨਾਲ ਇਹਦੇ ਐਡ ਹੋ ਗਿਆ, ਜਿਹਦੇ ਨਾਲ ਹੁਣ ਸਾਨੂੰ ਇੱਧਰੋਂ ਜਿਹੜੀ ਕਨੈਕਟੀਵਿਟੀ ਹੈ ਬਹੁਤ ਵਧੀਆ ਹੋ ਜਾਏਗੀ। ਆਪਾਂ ਕੋਟ ਵੱਲ ਆਉਣਾ ਹੈ ਜਾਂ ਆਪਣਾ ਸੈਕਟਰ ਬਿਆਸੀ ਆਉਣਾ ਹੈ ਜਾਂ ਸੁਹਾਣਾ ਸਾਹਿਬ ਗੁਰਦੁਆਰੇ ਵੱਲ ਆਉਣਾ ਹੈ, ਤੇ ਉਹਦਾ ਬੜਾ ਫਾਇਦਾ ਹੋਏਗਾ ਇੱਧਰ ਆਉਣ ਵਾਲੇ ਸਮੇਂ ਤੇ। ਤੇ ਜਿਹੜੀਆਂ ਸਾਡੀਆਂ ਅ, ਰੋਜ਼ਮੱਰਾ ਦੀ ਦਿੱਕਤਾਂ ਸੀਗੀਆਂ, ਉਹ ਵੀ ਆਪਣਾ ਜਿਵੇਂ ਕਨੈਕਟੀਵਿਟੀ ਹੋ ਗਈ ਜਾਂ ਦੂਸਰਾ ਆਪਣਾ ਜਿਹੜਾ ਹੈਗਾ ਸੀਵਰੇਜ ਹੈ, ਬਕਸ ਆਪਣਾ ਡਰੇਨੇਜ ਹੈਗਾ ਵਾ, ਜਿਹੜਾ ਪਾਣੀ ਵਗੈਰਾ ਸੀਗਾ, ਉਹ ਵੀ ਆਪਣਾ ਸਾਰਾ ਸੈਟਲ ਡਾਊਨ ਹੋਏਗਾ ਇਹਦੇ ਆਉਣ।
ਹੁਣ ਐਮਐਲਏ ਦਫ਼ਤਰ ਪਹੁੰਚੇ ਤੁਸੀਂ, ਕੀ ਕਹਿਣਾ ਚਾਹੋਗੇ, ਇੱਥੇ ਕੀ ਕਿਹਾ ਉਹਨਾਂ ਨੂੰ?
ਹਾਂਜੀ।
ਤੁਸੀਂ ਮੰਗ ਰੱਖੀ ਸੀ ਇਹਨਾਂ ਕੋਲੇ, ਇਹਨਾਂ ਨੇ ਲੱਗਦਾ ਵੀ ਇਹ ਤਾਂ ਜਾ ਕੇ ਪਿਆ ਕਾਰਪੋਰੇਸ਼ਨ ਦੇ ਵਿੱਚ।
ਹਾਂਜੀ, ਬਿਲਕੁਲ ਜੀ। ਆਪਾਂ ਨਾ ਅ, ਪਿਛਲੇ ਮਹੀਨੇ ਇਹਨਾਂ ਕੋਲ ਇੱਥੇ ਆਏ ਸੀਗੇ, ਟੀ ਡੀ I ਦੇ ਸਾਡੇ ਸਾਰੇ ਇੱਕ ਸੌ ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਦੇ ਸਾਰੇ ਵਸਨੀਕ ਅਸੀਂ ਇਹਨਾਂ ਕੋਲ ਆਏ ਸੀਗੇ। ਆ ਕੇ ਇਹਨਾਂ ਕੋਲ ਮੰਗ ਰੱਖੀ ਸੀਗੀ ਕਿ ਆਪਣਾ ਸਾਡਾ ਜਿਹੜਾ ਸੈਕਟਰ ਇੱਕ ਸੌ ਅ, ਆਪਣਾ ਟੀ ਡੀ I ਨੂੰ ਇਹਦੇ ਅੰਦਰ ਸ਼ਾਮਿਲ ਕੀਤਾ ਜਾਏ, ਕਿਉਂਕਿ ਦੋ ਹਜ਼ਾਰ ਇੱਕੀ ਦੀ ਨੋਟੀਫਿਕੇਸ਼ਨ ਦੇ ਵਿੱਚ ਵੀ ਇਹਨੂੰ ਸ਼ਾਮਿਲ ਕੀਤਾ ਗਿਆ ਸੀਗਾ, ਪਰ ਕੁਝ ਕਾਰਨਾਂ ਦੀ ਵਜ੍ਹਾ ਨਾਲ, ਕੁਝ ਰੀਜ਼ਨ ਦੀ ਵਜ੍ਹਾ ਨਾਲ ਸੈਕਿੰਡ ਜਿਹੜੀ ਹੁਣ ਆਈ ਸੀ ਨੋਟੀਫਿਕੇਸ਼ਨ, ਉਹਦੇ ਵਿੱਚ ਨਹੀਂ ਸੀਗਾ। ਪਰ ਸਾਨੂੰ ਇੱਥੇ ਆਏ ਤੇ ਸਾਨੂੰ ਜੋ ਕਮਿਟਮੈਂਟ ਐਮ ਐਲ ਏ ਸਾਹਿਬ ਨੇ, ਅ, ਕੁਲਵੰਤ ਸਰ ਨੇ ਸਾਨੂੰ ਦਿੱਤੀ, ਉਹਦੇ ਮਤਲਬ ਮੁਤਾਬਿਕ ਜੋ ਉਹਨਾਂ ਨੇ ਕਿਹਾ ਉਹਨਾਂ ਨੇ ਕਰਕੇ ਦਿਖਾਇਆ ਹੈਗਾ ਜੇ। ਉਹ ਸਾਨੂੰ ਸਾਡਾ ਜਿਹੜਾ ਏਰੀਆ ਉਸ ਨੂੰ ਸ਼ਾਮਿਲ ਕਰ ਲਿੱਤਾ ਗਿਆ। ਅਸੀਂ ਬਹੁਤ ਖੁਸ਼ ਹੈਗੇ ਹਾਂ, ਅਸੀਂ ਬਹੁਤ ਧੰਨਵਾਦੀ ਹੈਗੇ ਹਾਂ ਐਮ ਐਲ ਏ ਸਾਹਿਬ ਦੇ, ਆਪਣਾ ਮਾਨ ਸਾਹਿਬ ਦੇ ਤੇ ਆਪਣਾ ਆਪ ਗਵਰਨਮੈਂਟ ਦੇ। ਜੋ ਇਹ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਹੈਗੇ ਆ।
ਠੀਕ ਆ,
ਬੁੱਧ ਸਿੰਘ ਰੰਧਾਵਾ, ਟੀ ਡੀ ਐਸ ਸੋਲਾਂ ਸੈਕਟਰ।
ਕੀ ਕਹਿਣਾ ਚਾਹੋਗੇ?
ਅੱਜ ਅਸੀਂ ਲੋਕਲ ਐਮਐਲਏ ਸਰਦਾਰ ਕੁਲਵੰਤ ਸਿੰਘ ਦਾ ਸਮੂਹ ਸੈਕਟਰਾਂ ਵਾਲੇ ਧੰਨਵਾਦ ਕਰਨ ਵਾਸਤੇ ਆਏ ਹਾਂ, ਕਿਉਂਕਿ ਉਹ ਪਿਛਲੇ ਸਮੇਂ ਦੇ ਵਿੱਚ, ਪਿਛਲੇ ਮਹੀਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ 'ਚ ਸਾਡੇ ਸੈਕਟਰ ਜਿਹੜੇ ਉਹ ਉਸ ਨੋਟਿਸ 'ਚ ਰਹਿ ਗਏ ਸੀ ਔਰ ਸੈਂਕੜੇ ਤਾਦਾਦ ਦੇ ਵਿੱਚ ਸਾਰੇ ਇੱਕੀ ਜਥੇਬੰਦੀਆਂ ਸੈਕਟਰਾਂ ਦੀਆਂ ਆਣ ਕੇ ਲੋਕਲ ਐਮਐਲਏ ਜੀ ਨੂੰ ਮਿਲੇ ਸੀ, ਆਪਣੀ ਪ੍ਰੋਬਲਮ ਦੱਸੀ ਵੀ ਸਾਡੇ ਸੈਕਟਰ ਜਿਹੜੇ ਉਹ ਰਹਿ ਗਏ। ਔਰ ਮੈਂ ਵਾਅਦੇ ਨਾਲ ਕਹਿ ਸਕਦਾ ਵੀ ਸਰਦਾਰ ਕੁਲਵੰਤ ਸਿੰਘ ਨੇ ਉਸ ਆਈਆਂ ਜਥੇਬੰਦੀਆਂ ਨੂੰ ਇੱਕ ਵਚਨ ਦਿੱਤਾ ਸੀ ਕਿ ਮੇਰੀ ਹੰਡਰਡ ਪਰਸੈਂਟ ਕੋਸ਼ਿਸ਼ ਆ ਤੁਹਾਡੇ ਮੈਂ ਸੈਕਟਰ ਜਿਹੜੇ ਉਹ ਕਾਰਪੋਰੇਸ਼ਨ ਲਵਾਂਗਾ। ਮੈਂ ਉਮੀਦ ਨਹੀਂ ਕਰ ਸਕਦਾ ਵੀ ਐਡੀ ਜਲਦੀ ਸਾਡੇ ਜਿਹੜੇ ਵਿਚਾਰ ਸੁਣ ਕੇ ਉਹਨਾਂ ਗੌਰ ਕਰਕੇ ਤੇ ਸਾਰੇ ਸੈਕਟਰ ਸਾਡੇ ਕਾਰਪੋਰੇਸ਼ਨ ਲਏ ਆ। ਅੱਜ ਸਪੈਸ਼ਲ ਆਪਾਂ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਇੱਥੇ ਦਫ਼ਤਰ ਪਹੁੰਚੇ ਆ, ਖਾਸ ਕਰਕੇ ਐਮਐਲਏ ਸਾਹਿਬ ਦਾ, ਆਮ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਔਰ ਜਿਹੜੇ ਕਨਵੀਨਰ ਨੇ ਉਹਨਾਂ ਦਾ ਧੰਨਵਾਦ।
ਅੱਛਾ, ਸੋ ਤੁਹਾਡੇ ਇਸ ਜਿਹੜੇ ਮੰਗ ਦੇ ਨਾਲ ਬਹੁਤ ਸਾਰੇ ਪਿੰਡ ਵੀ ਸ਼ਾਮਲ ਹੋ ਗਏ, ਜਦਕਿ ਪਹਿਲਾਂ ਇਹਨਾਂ ਪਿੰਡਾਂ ਨੂੰ ਬਿਲਕੁਲ ਬਾਹਰ ਕਰ ਦਿੱਤਾ ਗਿਆ ਸੀ, ਜਿਵੇਂ ਬਲੌਂਗੀ, ਚੱਪੜਚਿੜੀ, ਲਹਿੰਟਾ, ਜਿਹੜੇ ਪਿੰਡ ਨੇ ਇਹਨਾਂ ਨੂੰ ਬਿਲਕੁਲ ਨਹੀਂ ਸੀ, ਇੱਕ ਵੀ ਪਿੰਡ ਸ਼ਾਮਲ ਨਹੀਂ ਸੀ, ਇਕੱਲੇ ਸੈਕਟਰ ਸੀਗੇ। ਪਰ ਤੁਹਾਡੀ ਟੀਡੀਆਈ ਦੀ ਮੰਗ ਦੇ ਨਾਲ ਸੈਕਟਰਾਂ ਦਾ ਵਿਸਤਾਰ ਤਾਂ ਹੋਇਆ, ਨਾਲ ਪਿੰਡ ਵੀ ਜਿਹੜੇ ਉਹਨਾਂ ਨੂੰ ਵੀ ਜਿਹੜੀ ਆ ਨਵੀਂ ਜਿਹੜੇ ਵਿਸਤਾਰ ਮਿਲ ਗਈ ਵਿਕਾਸ ਦੀ।
ਪਿੰਡ ਪਛੜੇ ਜੀ, ਸਾਡੇ ਲਾਗੇ ਬਲਿਆਲੀ ਪਿੰਡ ਆ, ਉੱਥੋਂ ਦੀਆਂ ਬਹੁਤ ਪ੍ਰੋਬਲਮਾਂ ਸੀ, ਸਾਡੇ ਸੈਕਟਰਾਂ ਦੇ ਨਾਲ ਉਹਨਾਂ ਦੀ ਪ੍ਰੋਬਲਮਾਂ ਸੀ। ਔਰ ਇਹ ਜਿਹੜੇ ਪਿੰਡ ਨਾਲ ਲਏ ਆ, ਇਹਨਾਂ ਕਰਕੇ ਮੋਹਾਲੀ ਦਾ ਜਿਹੜਾ ਸਾਰਾ ਏਰੀਆ ਵਧਿਆ। ਇਹ ਇਸ ਕਰਕੇ ਸਰਦਾਰ ਕੁਲਵੰਤ ਸਿੰਘ ਦੀ ਬਦੌਲਤ ਕਰਕੇ ਆ, ਜਿਨ੍ਹਾਂ ਦੀ ਸੋਚ ਇਹਨਾਂ ਲੋਕਾਂ ਨੂੰ ਸਹੂਲਤਾਂ ਮਿਲੇ ਸਰਕਾਰ ਵੱਲੋਂ। ਔਰ ਮੈਂ ਸਮਝਦਾ ਵੀ ਇਹ ਜਿਹੜੇ ਕਾਰਪੋਰੇਸ਼ਨ 'ਚ ਸਾਡੇ ਸੈਕਟਰ ਆਏ ਆ, ਇਹਨਾਂ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਸਾਡੀਆਂ ਸਾਲਵ ਹੋਣਗੀਆਂ। ਅੱਜ ਇੱਕ ਉਹਨਾਂ ਵਚਨ ਹੋਰ ਵੀ ਦਿੱਤਾ ਸਾਰੇ ਸਾਡੀ ਜਥੇਬੰਦੀਆਂ ਨੂੰ ਕਿ ਜਿਹੜੀ ਏਅਰਪੋਰਟ ਰੋਡ ਤੋਂ ਜਿਹੜੀ ਲਾਂਡਰਾ ਰੋਡ ਨੂੰ ਸੜਕ ਜਾਣੀ, ਉਹ ਵੀ ਕੁਝ ਸਮੇਂ ਤੱਕ ਜਿਹੜੀ ਤੁਹਾਡੀ ਚਾਲੂ ਹੋ ਜਾਏਗੀ। ਉਸ ਸੜਕ ਬਣਨ ਦੇ ਨਾਲ ਵੀ ਸਾਡੀਆਂ ਪ੍ਰੋਬਲਮਾਂ ਬਹੁਤ ਸਾਰੀਆਂ ਹੱਲ ਹੋ ਜਾਣਗੀਆਂ। ਖਾਸ ਕਰਕੇ ਜਿਹੜੇ ਵਸਨੀਕ ਉਹਨਾਂ ਦੇ ਬੱਚਿਆਂ ਦੀ ਸਕੂਲਾਂ ਜਿਹੜੀ ਬੱਸਾਂ ਆਉਂਦੀਆਂ ਜਾਂਦੀਆਂ, ਉੱਥੇ ਨਹੀਂ ਸੀ ਪਹੁੰਚ ਪਾ ਰਹੀਆਂ, ਔਰ ਇਹ ਸੜਕ ਬਣਨ ਦੇ ਨਾਲ ਜਿਹੜੀ ਉਹ ਬੱਸਾਂ ਜਾਣਗੀਆਂ, ਸਕੂਲਾਂ 'ਚ ਆਉਣਾ ਜਾਣਾ ਸੌਖਾ ਹੋ ਜਾਏਗਾ। ਇਹਦੇ ਨਾਲ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਉਹ ਸਾਡੀਆਂ ਹੱਲ ਹੋਣਗੀਆਂ। ਖਾਸ ਕਰਕੇ ਅੱਜ ਅਸੀਂ ਸਾਰੇ ਧੰਨਵਾਦੀ ਹਾਂ ਸਰਦਾਰ ਕੁਲਵੰਤ ਸਿੰਘ ਐਮ ਐਲ ਏ, ਜਿਨ੍ਹਾਂ ਦੀ ਐਫਰਟ ਕਰਕੇ ਸਾਰਾ ਸਾਡੇ ਜਿਹੜੇ ਸੈਕਟਰ ਜਿਹੜੇ ਉਹ ਕਾਰਪੋਰੇਸ਼ਨ ਲੈ ਗਏ। ਧੰਨਵਾਦ।
ਠੀਕ, ਧੰਨਵਾਦ।